ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਪ੍ਰਸੰਗ ਦੇ ਵਿੱਚ ਆਪਾਂ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਕਥਾ ਵਿਚਾਰ ਸਭ ਕਰਮ ਫੋਕਟ ਜਾਨ, ਸਭ ਧਰਮ ਨਿਹਫਲ ਮਾਨ, ਬਿਨ ਏਕ ਨਾਮ ਆਧਾਰ, ਸਭ ਕਰਮ ਭਰਮ ਵਿਚਾਰ, ਅੰਗ ਸੋਲਾਂ ਤੱਕ ਸਰਵਣ ਕੀਤੀ ਸੀ। ਅੱਜ ਆਪਾਂ ਉਸ ਤੋਂ ਅੱਗੇ ਦੇ ਅਰਥ ਵਿਚਾਰ ਸਰਵਣ ਕਰਾਂਗੇ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਉਂਦੇ ਹਨ, ਤੁਆ ਪ੍ਰਸਾਦ ਲਘੂ ਨਿਰਾਜ ਛੰਦ। ਜਲੇ ਹਰੀ ਥਲੇ ਹਰੀ ਉਰੇ ਹਰੀ ਬਨੇ ਹਰੀ। ਜਲ ਵਿੱਚ ਤੇ ਥਲ ਵਿੱਚ, ਧਰਤੀ ਵਿੱਚ ਹਰੀ ਦਾ ਨਿਵਾਸ ਹੈ। ਹਰ ਹਿਰਦੇ ਵਿੱਚ ਹਰੀ ਵਸਦਾ ਹੈ ਤੇ ਜੰਗਲਾਂ ਵਿੱਚ ਵੀ ਹਰੀ ਦਾ ਨਿਵਾਸ ਹੈ। ਗਿਰੇ ਹਰੀ, ਗੁਫੇ ਹਰੀ, ਛਿਤੇ ਹਰੀ, ਨਭੇ ਹਰੀ। ਪਰਬਤਾਂ ਵਿੱਚ ਹਰੀ ਹੈ, ਪਹਾੜਾਂ ਦੀਆਂ ਗੁਫਾਵਾਂ ਵਿੱਚ ਹਰੀ ਹੈ, ਧਰਤੀ ਤੇ ਹਰੀ ਹੈ ਤੇ ਆਕਾਸ਼ ਵਿੱਚ ਵੀ ਹਰੀ ਦਾ ਨਿਵਾਸ ਹੈ। ਈਹਾ ਹਰੀ, ਊਹਾ ਹਰੀ, ਜਿਮੀ ਹਰੀ, ਜਮਾ ਹਰੀ। ਇਸ ਲੋਕ ਵਿੱਚ ਹਰੀ ਹੈ, ਪਰਲੋਕ ਵਿੱਚ ਵੀ ਹਰੀ ਦਾ ਨਿਵਾਸ ਹੈ, ਧਰਤੀ ਉੱਤੇ ਹਰੀ ਹੈ ਅਤੇ ਆਕਾਸ਼ ਵਿੱਚ ਵੀ ਹਰੀ ਦਾ ਵਾਸਾ ਹੈ। ਅਲੇਖ ਹਰੀ, ਅਭੇਖ ਹਰੀ, ਅਦੋਖ ਹਰੀ, ਅਦਵੈਖ ਹਰੀ। ਪ੍ਰਭੂ ਲੇਖ ਰਹਿਤ ਹੈ ਅਤੇ ਭੇਖਾਂ ਤੋਂ ਰਹਿਤ ਹੈ, ਉਸ ਦਾ ਕੋਈ ਵੀ ਭੇਖ ਪਹਿਰਾਵਾ ਨਹੀਂ ਹੈ। ਹਰੀ ਦੋਸ਼ਾਂ ਤੋਂ ਰਹਿਤ ਹੈ, ਉਸ ਤੇ ਕੋਈ ਵੀ ਦੋਸ਼ ਨਹੀਂ ਲਗਾਇਆ ਜਾ ਸਕਦਾ ਅਤੇ ਹਰੀ ਦਵੈਤਹੀਨ ਹੈ। ਅਕਾਲ ਹਰੀ, ਅਪਾਲ ਹਰੀ, ਅਛੇਦ ਹਰੀ, ਅਭੇਦ ਹਰੀ। ਹਰੀ ਮਰਦਾ ਨਹੀਂ ਹੈ, ਮੌਤ ਤੋਂ ਰਹਿਤ ਹੈ, ਪਰੇ ਹੈ ਅਤੇ ਹਰੀ ਕਿਸੇ ਦੀ ਪਾਲਣਾ ਦਾ ਮੁਥਾਜ ਨਹੀਂ ਹੈ, ਕਿਸੇ ਦੇ ਹੁਕਮ ਦੇ ਅੰਦਰ ਨਹੀਂ ਚੱਲਣ ਵਾਲਾ। ਹਰੀ ਨੂੰ ਕੋਈ ਛੇਦ ਨਹੀਂ ਸਕਦਾ ਤੇ ਨਾ ਹੀ ਹਰੀ ਦਾ ਕੋਈ ਭੇਦ ਪਾ ਸਕਦਾ ਹੈ। ਅਜੰਤਰ ਹਰੀ, ਅਮੰਤਰ ਹਰੀ, ਸੁਤੇਜ ਹਰੀ, ਅਤੰਤਰ ਹਰੀ। ਪਰਮਾਤਮਾ ਜੰਤਰ ਰਹਿਤ ਤੇ ਮੰਤਰਾਂ ਤੋਂ ਬਾਹਰ ਹੈ, ਉਸ ਨੂੰ ਜੰਤਰਾਂ ਮੰਤਰਾਂ ਦੇ ਨਾਲ ਵਸ ਵਿੱਚ ਨਹੀਂ ਕੀਤਾ ਜਾ ਸਕਦਾ। ਹਰੀ ਮਹਾਨ ਤੇਜ ਪ੍ਰਕਾਸ਼ ਵਾਲਾ ਹੈ, ਹਰੀ ਤੰਤਰਾਂ ਤੋਂ ਰਹਿਤ ਹੈ ਤੇ ਭਾਵ ਹਰੀ ਇਹੋ ਜਿਹੇ ਮਹਾਨ ਤੇਜ ਵਾਲਾ ਹੈ ਜਿਸ ਤੇ ਕੋਈ ਵੀ ਜੰਤਰ ਮੰਤਰ ਅਤੇ ਤੰਤਰ ਦਾ ਪ੍ਰਭਾਵ ਨਹੀਂ ਪੈ ਸਕਦਾ। ਆਜਾਤ ਹਰੀ, ਅਪਾਤ ਹਰੀ, ਅਮਿਤ ਹਰੀ, ਅਮਾਤ ਹਰੀ। ਹਰੀ ਦੀ ਕੋਈ ਜਾਤ ਨਹੀਂ ਹੈ ਤੇ ਨਾ ਹੀ ਹਰੀ ਦੀ ਕੋਈ ਕੁੱਲ ਹੈ। ਹਰੀ ਮੌਤ ਤੋਂ ਰਹਿਤ ਹੈ ਅਤੇ ਉਸ ਦੀ ਕੋਈ ਵੀ ਮਾਤਾ ਨਹੀਂ ਹੈ। ਅਰੋਗ ਹਰੀ, ਅਸ਼ੋਕ ਹਰੀ, ਅਭਰਮ ਹਰੀ, ਅਕਰਮ ਹਰੀ। ਹਰੀ ਰੋਗ ਤੇ ਸ਼ੋਕ ਤੋਂ ਰਹਿਤ ਹੈ, ਹਰੀ ਨੂੰ ਕਿਸੇ ਪ੍ਰਕਾਰ ਦਾ ਭਰਮ ਨਹੀਂ ਹੈ ਤੇ ਨਾ ਹੀ ਹਰੀ ਕਿਸੇ ਕਰਮ ਦੇ ਬੰਧਨ ਦੇ ਵਿੱਚ ਬੱਝਦਾ ਹੈ। ਅਜੈ ਹਰੀ, ਅਭੈ ਹਰੀ, ਅਭੇਦ ਹਰੀ, ਅਛੇਦ ਹਰੀ।
ਹਰੀ ਨੂੰ ਕੋਈ ਵੀ ਜਿੱਤ ਨਹੀਂ ਸਕਦਾ, ਹਰੀ ਨੂੰ ਕਿਸੇ ਦਾ ਵੀ ਭੈ ਨਹੀਂ ਹੈ, ਹਰੀ ਦੇ ਭੇਦ ਨੂੰ ਕੋਈ ਵੀ ਨਹੀਂ ਜਾਣ ਸਕਦਾ ਤੇ ਉਹ ਨਾਸ਼ ਤੋਂ ਰਹਿਤ ਹੈ। ਅਖੰਡ ਹਰੀ, ਅਭੰਡ ਹਰੀ, ਅਡੰਡ ਹਰੀ, ਪ੍ਰਚੰਡ ਹਰੀ। ਹਰੀ ਦੇ ਕੋਈ ਖੰਡ ਟੁਕੜੇ ਨਹੀਂ ਕਰ ਸਕਦਾ ਅਤੇ ਹਰੀ ਨੂੰ ਕੋਈ ਵੀ ਭੰਡ ਨਿੰਦ ਨਹੀਂ ਸਕਦਾ, ਹਰੀ ਨੂੰ ਕੋਈ ਵੀ ਦੰਡ ਸਜ਼ਾ ਨਹੀਂ ਦੇ ਸਕਦਾ ਅਤੇ ਹਰੀ ਬੜੇ ਪ੍ਰਚੰਡ ਤੇਜ ਰੂਪ ਵਾਲਾ ਹੈ। ਅਧੇਵ ਹਰੀ, ਅਭੇਵ ਹਰੀ, ਅਜੇਵ ਹਰੀ, ਅਛੇਵ ਹਰੀ। ਹਰੀ ਬਹੁਤ ਵੱਡਾ ਹੈ ਤੇ ਹਰੀ ਦਾ ਕੋਈ ਵੀ ਭੇਦ ਨਹੀਂ ਜਾਣ ਸਕਦਾ, ਹਰੀ ਦਾ ਕੋਈ ਭੋਜਨ ਨਹੀਂ ਅਤੇ ਹਰੀ ਨੂੰ ਕੋਈ ਵੀ ਛੇਦ ਨਹੀਂ ਸਕਦਾ। ਭਜੋ ਹਰੀ, ਥਪੋ ਹਰੀ, ਤਪੋ ਹਰੀ, ਜਪੋ ਹਰੀ। ਹੇ ਪਿਆਰਿਓ, ਹਰੀ ਦਾ ਸਿਮਰਨ ਕਰੋ, ਹਰੀ ਦੀ ਪੂਜਾ ਕਰੋ, ਹਰੀ ਦੀ ਪ੍ਰਾਪਤੀ ਵਾਸਤੇ ਤਪ ਕਰੋ ਤੇ ਹਰੀ ਦਾ ਨਾਮ ਜਾਪ ਕਰੋ। ਜਲਸ ਤੂੰ ਹੀ, ਥਲਸ ਤੂੰ ਹੀ, ਨਦਸ ਤੂੰ ਹੀ, ਨਦਸ ਤੂੰ ਹੀ। ਹੇ ਪ੍ਰਭੂ, ਜਲ ਵਿੱਚ ਵੀ ਤੂੰ ਹੈ ਤੇ ਥਲ ਵਿੱਚ ਵੀ ਤੂੰ ਹੈ। ਨਦਿਸ ਤੋਂ ਭਾਵ ਨਦੀ, ਨਦਸ ਤੋਂ ਭਾਵ ਸਮੁੰਦਰ ਹੈ। ਨਦੀ ਵੀ ਤੂੰ ਹੈ ਤੇ ਸਮੁੰਦਰ ਵੀ ਤੂੰ ਹੈ। ਬ੍ਰਿਜਸ ਤੂੰ ਹੀ, ਪਤਸ ਤੂੰ ਹੀ, ਛਿਤਸ ਤੂੰ ਹੀ, ਉਰਧਸ ਤੂੰ ਹੀ। ਉਰਧਸ ਤੋਂ ਭਾਵ ਆਕਾਸ਼। ਹੇ ਹਰੀ, ਬ੍ਰਿਛ ਵੀ ਤੂੰ ਹੈ, ਪੱਤਰ ਵੀ ਤੂੰ ਹੈ, ਧਰਤੀ ਵੀ ਤੂੰ ਹੈ ਤੇ ਆਕਾਸ਼ ਵੀ ਤੂੰ ਹੈ। ਪੁਜਸ ਤੋਯੰ, ਭਜਸ ਤੋਯੰ, ਰਟਸ ਤੋਯੰ, ਠਟਸ ਤੋਯੰ। ਹੇ ਪ੍ਰਭੂ, ਮੈਂ ਤੇਰਾ ਨਾਮ ਭਜਦਾ ਹਾਂ, ਮੈਂ ਤੈਨੂੰ ਸਿਮਰਦਾ ਹਾਂ, ਮੈਂ ਤੈਨੂੰ ਜਪਦਾ ਹਾਂ ਤੇ ਮੈਂ ਤੈਨੂੰ ਪੂਜਦਾ ਹਾਂ। ਜਿਮੀ ਤੂੰ ਹੀ, ਜਮਾ ਤੂੰ ਹੀ, ਮਕੀ ਤੂੰ ਹੀ, ਮੱਕਾ ਤੂੰ ਹੀ। ਹੇ ਪਰਮਾਤਮਾ, ਜ਼ਮੀਨ ਤੂੰ ਹੈ, ਆਕਾਸ਼ ਤੂੰ ਹੈ, ਮਕਾਨ ਵਾਲਾ ਤੂੰ ਹੈ ਤੇ ਮਕਾਨ ਵੀ ਤੂੰ ਹੈ। ਅਭੂ ਤੂੰ ਹੀ, ਅਭੈ ਤੂੰ ਹੀ, ਅਛੂ ਤੂੰ ਹੀ, ਅਛੈ ਤੂੰ ਹੀ। ਹੇ ਅਕਾਲ ਪੁਰਖ, ਤੂੰ ਜਨਮ ਤੋਂ ਰਹਿਤ ਹੈ, ਤੂੰ ਨਿਰਭੈ ਹੈ, ਤੂੰ ਛੂ ਸਪਰਸ਼ ਰਹਿਤ ਹੈ ਤੇ ਤੂੰ ਨਾਸ਼ ਤੋਂ ਵੀ ਰਹਿਤ ਹੈ। ਜਤਸ ਤੂੰ ਹੀ, ਬ੍ਰਤਸ ਤੂੰ ਹੀ, ਗਤਸ ਤੂੰ ਹੀ, ਮਤਸ ਤੂੰ ਹੀ। ਗਤਸ ਤੋਂ ਭਾਵ ਗਤੀ। ਹੇ ਕਰਤਾ ਪੁਰਖ, ਜਤ ਤੂੰ ਹੈ, ਬ੍ਰਤ ਤੂੰ ਹੈ, ਗਤੀ ਤੂੰ ਹੈ ਤੇ ਮੁਕਤੀ ਵੀ ਤੂੰ ਹੈ। ਤੂੰ ਹੀ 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 ਤੂੰ ਹੀ। ਹੇ ਵਾਹਿਗੁਰੂ, ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ ਹੈ ਤੇ ਤੂੰ ਹੀ ਹੈ। ਚਾਰ ਵਾਰ ਗੁਰੂ ਗੋਬਿੰਦ ਸਿੰਘ ਜੀ ਨੇ ਪਰਮਾਤਮਾ ਨੂੰ ਕਿਹਾ ਕਿ ਪਰਮਾਤਮਾ, ਸਾਰੇ ਜਗਤ ਦੇ ਵਿੱਚ ਤੂੰ ਹੀ ਹੈ। ਤੂੰ ਹੀ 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 ਤੂੰ ਹੀ। ਹੇ ਪ੍ਰਭੂ, ਤੂੰ ਹੀ ਹੈ, ਤੂੰ ਹੀ ਹੈ, ਤੂੰ ਹੈ, ਤੂੰ ਹੈ।
ਭਾਵ ਅਰਥ, ਸ੍ਰੀ ਸਤਿਗੁਰੂ ਜੀ ਪਰਮੇਸ਼ਰ ਦੀ ਉਸਤਤ ਲਿਖਦਿਆਂ ਲਿਖਦਿਆਂ ਐਸੇ ਮਹਾਨ ਆਨੰਦ ਵਿੱਚ ਮਗਨ ਹੋਏ ਕਿ ਆਪ ਦੀ ਲੇਖਣੀ ਸੋਲਾਂ ਵਾਰ ਤੂੰ ਹੀ ਤੂੰ ਹੀ ਲਿਖ ਗਈ। ਇਸ ਦਾ ਭਾਵ ਇਹ ਹੈ ਕਿ ਹੇ ਪ੍ਰਭੂ, ਹਰ ਪ੍ਰਾਣੀ ਵਿੱਚ, ਜਲ ਵਿੱਚ, ਥਲ ਵਿੱਚ, ਧਰਤੀ, ਆਕਾਸ਼ ਵਿੱਚ, ਖੰਡਾਂ ਤੇ ਬ੍ਰਹਿਮੰਡਾਂ ਵਿੱਚ, ਖਾਣੀਆਂ ਵਿੱਚ, ਬਾਣੀਆਂ ਵਿੱਚ, ਬ੍ਰਿਛਾਂ, ਬੂਟਿਆਂ, ਬਣਾਂ ਤੇ ਪਰਮਾਤਮਾ ਵਿੱਚ, ਪਰਬਤਾਂ ਦੇ ਵਿੱਚ ਪਰਮਾਤਮਾ ਦਾ ਨਿਵਾਸ ਹੈ। ਜੋ ਕੁਛ ਦਿਸਦਾ ਹੈ, ਸਭ ਤੇਰਾ ਹੀ ਰੂਪ ਹੈ। ਤੂੰ ਘਟ ਘਟ ਵਿੱਚ ਵਸਦਾ ਹੈ, ਤੂੰ ਸਰਬ ਵਿਆਪਕ ਹੈ, ਕੋਈ ਜਗ੍ਹਾ ਤੇਰੇ ਤੋਂ ਖਾਲੀ ਨਹੀਂ ਹੈ। ਤੁਅ ਪ੍ਰਸਾਦ ਕਬਿੱਤ ਫੂਕ ਮਲਹਾਰੀ, ਗਜ ਗਦਹਾ ਵਿਭੂਤ ਧਾਰੀ, ਗਿੱਦੁਆ ਮਸਾਨ ਬਾਸ ਕਰਿਓ ਏ ਕਰਤ ਹੈ। ਘੁੱਗੂ ਮਟ ਬਾਸੀ ਲਗੇ ਡੋਲਤ ਉਦਾਸੀ, ਮ੍ਰਿਗ ਤਰਵਰ ਸਦੀਵ ਮੋਨ ਸਾਧੇ ਇਹ ਮਰਤ ਹੈ। ਬਿੰਦ ਕੇ ਸਧਈਆ ਤਾਹੇ ਹੀਜ ਕੇ ਬੜਈਆ, ਦੇਤ ਬੰਦਰਾ ਸਦੀਵ ਪਾਏ ਨਾਗੇ ਹੀ ਫਿਰਤ ਹੈ। ਅੰਗਣਾ ਅਧੀਨ ਕਾਮ ਕ੍ਰੋਧ ਮੈਂ ਪ੍ਰਵੀਨ, ਏਕ ਗਿਆਨ ਕੇ ਵਿਹੀਨ ਛੇਨ ਕੈਸੇ ਕੇ ਤਰਤ ਹੈ। ਜੇ ਸਾਧੂ ਬਣ ਕੇ ਗੰਦਗੀ ਖਾਣ ਨਾਲ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੋਵੇ ਤਾਂ ਸੂਰ ਹਰ ਵੇਲੇ ਗੰਦਗੀ ਹੀ ਖਾਂਦਾ ਹੈ, ਸੂਰ ਨੂੰ ਰੱਬ ਦੀ ਪ੍ਰਾਪਤੀ ਹੋ ਜਾਵੇ। ਜੇ ਸਰੀਰ ਤੇ ਸੁਆਹ ਜਾਂ ਖੇਹ ਮਲਿਆਂ ਪ੍ਰਭੂ ਮਿਲਦਾ ਹੋਵੇ ਤਾਂ ਹਾਥੀ ਤੇ ਖੋਤਾ ਸਦਾ ਖੇਹ ਵਿੱਚ ਲਿਟਦੇ ਰਹਿੰਦੇ ਹਨ। ਜੇ ਮੜੀਆਂ ਮਸਾਣਾਂ ਵਿੱਚ ਰਹਿਆਂ ਪਰਮਾਤਮਾ ਦਾ ਮਿਲਾਪ ਹੁੰਦਾ ਹੋਵੇ ਤਾਂ ਬਿੱਜੂ ਸਦਾ ਮਸਾਣਾਂ ਵਿੱਚ ਹੀ ਰਹਿੰਦਾ ਹੈ। ਜੇ ਮੱਠਾਂ ਵਿੱਚ ਵਸਿਆਂ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੋਵੇ ਤਾਂ ਉੱਲੂ ਸਦਾ ਮੱਠਾਂ ਵਿੱਚ ਹੀ ਰਹਿੰਦੇ ਹਨ। ਉਦਾਸ ਰਹਿਣ ਨਾਲ ਜੇ ਪਰਮਾਤਮਾ ਮਿਲਦਾ ਹੋਵੇ ਤਾਂ ਹਿਰਨ ਸਦਾ ਉਦਾਸੀ ਵਿੱਚ ਹੀ ਭਟਕਦੇ ਫਿਰਦੇ ਰਹਿੰਦੇ ਹਨ। ਜੇ ਮੌਨ ਚੁੱਪ ਧਾਰਨ ਕਰਨ ਨਾਲ ਪਰਮੇਸ਼ਰ ਦਾ ਮੇਲ ਹੁੰਦਾ ਹੋਵੇ ਤਾਂ ਬ੍ਰਿਛ ਦਰਖਤ ਚੁੱਪ ਧਾਰਨ ਕੀਤਿਆਂ ਹੀ ਨਾਸ ਹੋ ਜਾਂਦੇ ਹਨ। ਜੇ ਵੀਰਜ ਦੇ ਰੋਕਣ ਨਾਲ ਭਾਵ ਜਤੀ ਰਹਿਣ ਨਾਲ ਪ੍ਰਭੂ ਮਿਲਦਾ ਹੋਵੇ ਤਾਂ ਇਹ ਵਡਿਆਈ ਖੁਸਰੇ ਨੂੰ ਮਿਲਦੀ ਮਿਲਣੀ ਚਾਹੀਦੀ ਸੀ। ਜੇ ਨੰਗੇ ਪੈਰੀਂ ਫਿਰਿਆਂ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੋਵੇ ਤਾਂ ਬਾਂਦਰਾਂ ਦੇ ਝੁੰਡਾਂ ਦੇ ਝੁੰਡ ਸਦਾ ਵਣਾਂ ਵਿੱਚ ਨੰਗੇ ਪੈਰੀਂ ਫਿਰਦੇ। ਫਿਰ ਤਾਂ ਸਭ ਤੋਂ ਪਹਿਲਾਂ ਖੁਸਰਿਆਂ ਤੇ ਬਾਂਦਰਾਂ ਨੂੰ ਪ੍ਰਭੂ ਮਿਲਣਾ ਚਾਹੀਦਾ ਹੈ। ਜਿਹੜੇ ਕਾਮੀ ਪੁਰਸ਼ ਇਸਤਰੀ ਦੇ ਗੁਲਾਮ ਹਨ ਤੇ ਹਰ ਸਮੇਂ ਕ੍ਰੋਧੀ ਰਹਿੰਦੇ ਹਨ, ਉਹ ਗਿਆਨ ਤੋਂ ਰਹਿਤ ਨੀਵੇਂ ਪੁਰਸ਼ ਕਿਵੇਂ ਤਰ ਸਕਦੇ ਹਨ? ਭਾਵ ਅਗਿਆਨੀ ਪੁਰਸ਼ ਭੈੜੇ ਕਰਮਾਂ ਵਿੱਚ ਲੱਗ ਕੇ ਮੁਕਤੀ ਪ੍ਰਾਪਤ ਨਹੀਂ ਕਰ ਸਕਦੇ। ਪੂਤ ਬਨਚਾਰੀ ਛਿਤ ਛਿਉਨਾ ਸਭੈ ਦੂਧਾ ਧਾਰੀ, ਪੌਣ ਕੇ ਆਹਾਰੀ ਸੋ ਭੁਜੰਗ ਜਾਨੀਅਤ ਹੈ। ਤ੍ਰਿਣ ਕੇ ਭਛਈਆ ਤਨ ਲੋਭ ਕੇ ਤਜਈਆ, ਤੇਤੋ ਗਊਅਨ ਕੇ ਜਈਆ ਬ੍ਰਿਖ ਭਈਆ ਮਾਨੀਅਤ ਹੈ। ਨਭ ਕੇ ਉੜਈਆ ਤਾਹਿ ਪੰਛੀ ਕੀ ਬਡਿਆ, ਦੇਤ ਬਗਲਾ ਬਿਢਾਲ ਬ੍ਰਿਖ ਧਿਆਨੀ ਠਾਨੀਅਤ ਹੈ। ਜੈਤੋ ਬੜੇ ਗਿਆਨੀ ਤਿਨੋ ਜਾਨੀ ਪੈ ਬਖਾਨੀ ਨਾਹੀ, ਐਸੇ ਨਾ ਪ੍ਰਪੰਚ ਮਨ ਭੂਲਿਆ ਨਿਅਤ ਹੈ। ਬਨਾਂ ਵਿੱਚ, ਜੰਗਲਾਂ ਵਿੱਚ ਰਹਿਣਾ ਰਹਿਣ ਵਾਲਾ ਭੂਤਾਂ ਦੇ ਸਮਾਨ ਹੁੰਦਾ ਹੈ। ਦੁੱਧ ਦਾ ਆਹਾਰ ਕਰਨ ਵਾਲੇ ਛੋਟੇ ਬੱਚਿਆਂ ਵਰਗਾ ਜਾਣੋ ਤੇ ਪੌਣ ਆਹਾਰੀਆਂ ਨੂੰ ਸੱਪ ਵਰਗਾ ਸਮਝੋ। ਭਾਵ ਜੇ ਵਣ ਵਿੱਚ ਰਹਿ ਕੇ ਰਹਿਣ ਕਰਕੇ ਪ੍ਰਭੂ ਮਿਲਦਾ ਹੋਵੇ ਤਾਂ ਭੂਤਾਂ ਨੂੰ ਮਿਲੇ, ਦੁੱਧ ਪੀ ਕੇ ਗੁਜ਼ਾਰਨ ਕੀਤਿਆਂ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੋਵੇ ਤਾਂ ਛੋਟੇ ਬੱਚਿਆਂ ਨੂੰ ਮਿਲੇ, ਤੇ ਪੌਣ ਆਸਰੇ ਜੀਵਨ ਬਤੀਤ ਕਰਨ ਵਾਲੇ ਸੱਪਾਂ ਨੂੰ ਪ੍ਰਭੂ ਮਿਲਣਾ ਚਾਹੀਦਾ ਹੈ। ਜਿਹੜੇ ਪੁਰਸ਼ ਤ੍ਰਿਣ ਸਾਗ ਪਾਤ ਖਾਂਦੇ ਹਨ ਤੇ ਧਨ ਦਾ ਲਾਲਚ ਨਹੀਂ ਕਰਦੇ, ਉਹਨਾਂ ਨੂੰ ਗਊਆਂ ਦੇ ਜਾਏ ਬੱਚੇ ਬਲਦ ਹੀ ਸਮਝਣਾ ਚਾਹੀਦਾ ਹੈ। ਬਲਦ ਘਾਹ ਪੱਠੇ ਆਦਿ ਖਾਂਦੇ ਹਨ ਤੇ ਬੜੇ ਸਬਰ ਸੰਤੋਖ ਨਾਲ ਮਨੁੱਖਾਂ ਦੇ ਕੰਮ ਕਰਦੇ ਹਨ ਤੇ ਹੋਰ ਕਿਸੇ ਚੀਜ਼ ਦੀ ਇੱਛਾ ਨਹੀਂ ਕਰਦੇ। ਯੋਗ ਸਿੱਧੀ ਦੇ ਆਸਰੇ ਜਿਹੜੇ ਪੁਰਸ਼ ਅਸਮਾਨ ਵਿੱਚ ਉੱਡਦੇ ਫਿਰਦੇ ਹਨ, ਉਹਨਾਂ ਨੂੰ ਪੰਛੀਆਂ ਤੁੱਲ ਜਾਣੋ, ਪੰਛੀਆਂ ਦੇ ਸਮਾਨ ਜਾਣੋ। ਤੇ ਜਿਹੜੇ ਮਨੁੱਖ ਅੱਖਾਂ ਮੀਚ ਕੇ ਬੜੇ ਗਿਆਨੀ ਧਿਆਨੀ ਬਣ ਕੇ ਬੈਠਦੇ ਹਨ, ਉਹਨਾਂ ਨੂੰ ਬਗਲਾ, ਬਿੱਲਾ ਜਾਂ ਬਘਿਆੜ ਵਰਗੇ ਸਮਝੋ, ਕਿਉਂਕਿ ਸ਼ਿਕਾਰ ਦੀ ਖਾਤਰ ਬਗਲਾ, ਬਿੱਲਾ ਤੇ ਬਘਿਆੜ ਬੜੇ ਧਿਆਨੀ ਬਣ ਕੇ ਘਾਤ ਲਾ ਕੇ ਬੈਠਦੇ ਹਨ। ਜਿੰਨੇ ਵੱਡੇ ਵੱਡੇ ਮਹਾਂਪੁਰਸ਼ ਬ੍ਰਹਮ ਗਿਆਨੀ ਹੋਏ ਹਨ, ਉਹਨਾਂ ਦੰਭੀਆਂ ਦੀਆਂ ਕੁਰੀਤੀਆਂ ਨੂੰ ਜਾਣ ਤਾਂ ਲਿਆ, ਪਰ ਉਹਨਾਂ ਬਾਰੇ ਕਿਹਾ ਕੁਝ ਨਹੀਂ। ਹੇ ਗੁਰਸਿੱਖੋ, ਅਸੀਂ ਤੁਹਾਡੀ ਭਲਾਈ ਲਈ ਇਹ ਬਚਨ ਕਹਿੰਦੇ ਹਾਂ ਕਿ ਤੁਸੀਂ ਇਹਨਾਂ ਪਖੰਡਾਂ ਨੂੰ ਆਪਣੇ ਹਿਰਦੇ ਵਿੱਚ ਭੁੱਲ ਕੇ ਵੀ ਨਾ ਲਿਆਉਣਾ। ਭੂਮ ਕੇ ਬਸਈਆ ਤਾਹਿ ਭੂਚਰੀ ਕਿਜਿਆ ਕਹੈ, ਨਭ ਕੇ ਉੜਿਆ ਸੋ ਚਰਈਆ ਕੈ ਬਖਾਨੀਐ। ਫਲ ਕੇ ਪਛਈਆ ਤਾਹਿ ਬਾਂਦਰੀ ਕਿਜਿਆ ਕਹੈ, ਆਦਿਸ ਫਿਰਿਆ ਤੇ ਤੋ ਭੂਤ ਕੇ ਪਛਾਨੀਐ। ਜਲ ਕੇ ਤਰਿਆ ਕੋ ਗੰਗੇਰੀ ਸੇ ਕਹਿਤ ਜਗ, ਆਗ ਕੇ ਪਛਿਆ ਸੋ ਚਕੋਰ ਸਮ ਮਾਨੀਐ। ਸੂਰਜ ਸਿਵਿਆ ਤਾਹਿ ਕੌਲ ਕੇ ਵੱਡਿਆ, ਦੇਤ ਚੰਦਰਮਾ ਸਿਵਿਆ ਕੋ ਕਵੀ ਕੈ ਪਹਿਚਾਨੀਐ। ਧਰਤੀ ਵਿੱਚ ਭੋਰਾ ਬਣਾ ਕੇ ਵਸਣ ਵਾਲੇ ਪੁਰਸ਼ ਨੂੰ ਘੀਸ ਦਾ ਬੱਚਾ ਕਹੋ ਤੇ ਆਕਾਸ਼ ਵਿੱਚ ਉਡਾਰੀ ਲਾਉਣ ਵਾਲਿਆਂ ਨੂੰ ਚਿੜੀਆਂ ਕਹਿਣਾ ਚਾਹੀਦਾ ਹੈ। ਜਿਹੜੇ ਪੁਰਸ਼ ਫਲਾਹਾਰੀ ਭਾਵ ਫਲ ਖਾਣ ਵਾਲੇ ਹਨ, ਉਹਨਾਂ ਨੂੰ ਬਾਂਦਰੀ ਦੇ ਬੱਚੇ ਕਹਿਣਾ ਠੀਕ ਹੈ ਤੇ ਜਿਹੜੇ ਲੋਕ ਲੁਕ ਛਿਪ ਕੇ ਗੁਪਤ ਹੋ ਕੇ ਫਿਰਦੇ ਹਨ, ਉਹਨਾਂ ਨੂੰ ਭੂਤ ਕਰਕੇ ਜਾਣੋ। ਦੁਨੀਆ ਦੇ ਲੋਕ ਜਲ ਉੱਤੇ ਤੁਰਨ ਵਾਲੇ ਮਨੁੱਖ ਨੂੰ ਜਲ ਜੁਆਹੇ ਵਰਗਾ ਕਹਿੰਦੇ ਹਨ ਤੇ ਅੱਗ ਦੇ ਖਾਣ ਵਾਲੇ ਨੂੰ ਚਕੋਰ ਵਰਗਾ ਜਾਣਨਾ ਚਾਹੀਦਾ ਹੈ। ਜਿਹੜਾ ਪੁਰਸ਼ ਸੂਰਜ ਦੀ ਉਪਾਸਨਾ ਕਰਦਾ ਹੈ, ਉਸ ਦੀ ਤੁਲਨਾ ਕੌਲ ਫੁੱਲ ਨਾਲ ਕਰਨੀ ਚਾਹੀਦੀ ਹੈ। ਤੇ ਜਿਹੜਾ ਚੰਦਰਮਾ ਦੀ ਪੂਜਾ ਕਰਦੇ ਹਨ, ਉਸ ਨੂੰ ਨੀਲੋਫਰ ਦਾ ਫੁੱਲ ਜਾਣਨਾ ਚਾਹੀਦਾ ਹੈ। ਕੌਲ ਫੁੱਲ ਸੂਰਜ ਨੂੰ ਵੇਖ ਕੇ ਖਿੜਦਾ ਹੈ ਤੇ ਨੀਲੋਫਰ ਦਾ ਫੁੱਲ ਚੰਦਰਮਾ ਨੂੰ ਵੇਖ ਕੇ ਖਿੜਦਾ ਹੈ। ਨਾਰਾਇਣਾ ਕੱਛ ਮੱਛ ਤੇਂਦੂਆ ਕਹਿਤ ਸਭ, ਕੌਲ ਨਾਭ ਕੌਲ ਜੇ ਤਾਲ ਮੈਂ ਰਹਤ ਹੈ। ਗੋਪੀਨਾਥ ਗੁਜਰ ਗੋਪਾਲ ਸਭੈ ਧੇਨਚਾਰੀ, ਰਿਖੀਕੇਸ਼ ਨਾਮ ਕੈ ਮਹੰਤ ਲਹੀਅਤ ਹੈ। ਮਾਧਵ ਭਵਰਿਓ ਅਟੇਰੂ ਕਉ ਕਨ੍ਹਈਆ ਨਾਮ, ਕੰਸ ਕੋ ਬਧਈਆ ਜਮ ਦੂਤ ਕਹੀਅਤ ਹੈ। ਮੂੜ ਰੂੜ ਪੀਟਤ ਨਾ ਗੂੜਤਾ ਕੋ ਭੇਦ ਭਾਵੈ, ਪੂਜਤ ਨ ਤਾਹਿ ਜਾ ਕੇ ਰਾਖੇ ਰਹੀਅਤ ਹੈ। ਪ੍ਰਭੂ ਦਾ ਨਾਮ ਨਾਰਾਇਣ ਕਿਹਾ ਜਾਂਦਾ ਹੈ, ਭਾਵ ਜਲ ਵਿੱਚ ਜਿਸ ਦਾ ਘਰ ਹੈ ਉਹ ਨਾਰਾਇਣ ਹੈ। ਇਸ ਲੇਖੇ ਕੱਛ, ਮੱਛ ਤੇ ਤੇਂਦੂਏ ਤੰਦੂਏ ਆਦਿ ਸਾਰੇ ਜਲ ਜੀਵਾਂ ਨੂੰ ਨਾਰਾਇਣ ਕਿਹਾ ਜਾਏਗਾ। ਅਤੇ ਜੋ ਪਰਮੇਸ਼ਰ ਦਾ ਨਾਂ ਕੌਲ ਨਾਭ ਹੈ, ਤਾਂ ਜਿਸ ਤਲਾਬ ਵਿੱਚ ਕੌਲ ਫੁੱਲ ਪੈਦਾ ਹੁੰਦੇ ਹਨ ਉਸ ਨੂੰ ਵੀ ਕੌਲ ਨਾਭ ਕਹਿਣਾ ਚਾਹੀਦਾ ਹੈ। ਜੇ ਪ੍ਰਭੂ ਦਾ ਨਾਂ ਗੋਪੀਨਾਥ ਕਿਹਾ ਜਾਏ ਤਾਂ ਗੋਪੀ ਦਾ ਮਾਲਕ ਗੁੱਜਰ ਹੁੰਦਾ ਹੈ। ਜੇ ਪਰਮਾਤਮਾ ਦਾ ਨਾਂ ਧੇਨਚਾਰੀ ਹੈ ਤਾਂ ਸਾਰੇ ਗਵਾਲੇ ਬਾਗੇ ਧੇਨਚਾਰੀ ਹੁੰਦੇ ਹਨ। ਤੇ ਜੇ ਉਸ ਪ੍ਰਭੂ ਨੂੰ ਰਿਖੀਕੇਸ਼ ਕਹੀਏ ਤਾਂ ਕਈ ਡੇਰਿਆਂ ਦੇ ਮਹੰਤ ਇਸ ਰਿਖੀਕੇਸ਼ ਨਾਂ ਦੇ ਵੇਖਣ ਵਿੱਚ ਆਉਂਦੇ ਹਨ। ਜੇ ਪ੍ਰਭੂ ਦਾ ਨਾਂ ਮਾਧਵ ਲਿਆ ਜਾਵੇ ਤਾਂ ਮਾਧਵ ਭੌਰੇ ਨੂੰ ਕਿਹਾ ਜਾਂਦਾ ਹੈ। ਜੇ ਉਸ ਦਾ ਨਾਂ ਕਨ੍ਹਈਆ ਰੱਖੀਏ ਤਾਂ ਲੰਮੀਆਂ ਟੰਗਾਂ ਵਾਲੀ ਮੱਕੜੀ ਕਹਿਣੇ ਨੂੰ ਵੀ ਕਨ੍ਹਈਆ ਕਹਿੰਦੇ ਹਨ। ਤੇ ਜੇ ਉਸ ਕੰਸ ਵਧਈਆ ਕੰਸ ਨੂੰ ਮਾਰਨ ਵਾਲਾ ਕਹਿੰਦੇ ਹਾਂ ਤਾਂ ਕੰਸ ਨੂੰ ਜਮਦੂਤ ਨੇ ਮਾਰਿਆ ਸੀ, ਇਸ ਲਈ ਜਮਦੂਤ ਨੂੰ ਕੰਸ ਵਧਈਆ ਕਿਹਾ ਜਾ ਸਕਦਾ ਹੈ। ਮੂਰਖ ਲੋਕ ਰੂੜ ਸ਼ਬਦ ਨੂੰ ਪਿੱਟਦੇ ਹਨ, ਪਰ ਅਸਲੀ ਗੂੜ੍ਹ ਭਾਵ ਨੂੰ ਨਹੀਂ ਜਾਣਦੇ। ਜਿਸ ਪ੍ਰਭੂ ਦੇ ਰਖਵਾਲੀ ਹੇਠ ਸਾਰੇ ਜੀਵ ਰਹਿੰਦੇ ਹਨ, ਉਸ ਨੂੰ ਮੂਰਖ ਨਹੀਂ ਪੂਜਦੇ। ਵਿਸ਼ਵਪਾਲ ਜਗਤਕਾਲ ਦੀਨ ਦਿਆਲ ਬੈਰੀਸਾਲ, ਸਦਾ ਪ੍ਰਤਪਾਲ ਜਮਜਾਲ ਤੇ ਰਹਿਤ ਗੈ। ਜੋਗੀ ਜਟਾ ਧਾਰੀ ਸਤੀ ਸਾਚੇ ਬੜੇ ਬ੍ਰਹਮਚਾਰੀ, ਧਿਆਨ ਕਾਜ ਭੂਖ ਪਿਆਸ ਦੇ ਪੈ ਸਕਤ ਹੈ। ਨਿਉਲੇ ਕਰਮ ਜਲ ਹੋਮ ਪਾਵਕ ਭਵਨ ਹੋਮ, ਅਧੋ ਮੁਖ ਏਕ ਪਾਏ ਠਾਢੇ ਨ ਵਹਤ ਹੈ। ਮਾਨਵ ਫਨਿੰਦ ਦੇਵ ਦਾਨਵ ਨ ਪਾਵੈ ਭੇਵ, ਭੇਦ ਔ ਕਤੇਬ ਨੇਤ ਨੇਤ ਕੈ ਕਹਤ ਹੈ। ਜਿਹੜਾ ਪ੍ਰਭੂ ਸੰਸਾਰ ਦੀ ਪਾਲਣਾ ਕਰਦਾ ਹੈ ਤੇ ਸੰਸਾਰ ਨੂੰ ਨਾਸ਼ ਕਰਦਾ ਹੈ, ਦੀਨ ਪੁਰਸ਼ਾਂ ਤੇ ਦਇਆ ਕਰਦਾ ਹੈ ਤੇ ਦੁਸ਼ਟਾਂ ਨੂੰ ਦੁੱਖ ਦਿੰਦਾ ਹੈ, ਸਭ ਜੀਵਾਂ ਦੀ ਪਾਲਣਾ ਕਰਦਾ ਹੈ ਤੇ ਜਮ ਤੇ ਦੁੱਖ ਤੋਂ ਰਹਿਤ ਹੈ, ਭਾਵ ਜਿਸ ਨੂੰ ਕਾਲ ਨਹੀਂ ਪਾਉਂਦਾ, ਉਸ ਪ੍ਰਭੂ ਦੇ ਦਰਸ਼ਨਾਂ ਵਾਸਤੇ ਕਈ ਜੋਗੀ ਜਟਾ ਧਾਰਨ ਕਰਨ ਵਾਲੇ ਸਤੀ ਸਚਿਆਰ ਤੇ ਵੱਡੇ ਬ੍ਰਹਮਚਾਰੀ ਆਪਣੇ ਸਰੀਰ ਉੱਤੇ ਭੁੱਖ ਤੇ ਪਿਆਸ ਦਾ ਕਸ਼ਟ ਸਹਾਰਦੇ ਹਨ। ਉਸ ਅਕਾਲ ਪੁਰਖ ਦੇ ਦਰਸ਼ਨਾਂ ਵਾਸਤੇ ਕਈ ਪੁਰਸ਼ ਨਿਉਲੇ ਕਰਮ ਕਰਦੇ ਹਨ।
ਕਈ ਜਲ, ਅਗਨੀ ਤੇ ਪਵਨ ਨੂੰ ਭੇਟਾ ਦਿੰਦੇ ਹਨ, ਕਈ ਮੂਧੇ ਮੂੰਹ ਪੁੱਠੇ ਲਟਕ ਕੇ ਤਪ ਕਰਦੇ ਹਨ ਤੇ ਕਈ ਇੱਕ ਪੈਰ ਤੇ ਖੜ੍ਹੇ ਰਹਿ ਕੇ ਜੀਵਨ ਬਤੀਤ ਕਰਦੇ ਹਨ। ਉਸ ਪ੍ਰਭੂ ਨੂੰ ਭੇਦ ਨੂੰ ਮਨੁੱਖ, ਸ਼ੇਸ਼ਨਾਗ, ਦੇਵਤੇ ਤੇ ਦੈਂਤ ਨਹੀਂ ਪਾ ਸਕਦੇ। ਵੇਦ ਤੇ ਕਤੇਬ ਉਸ ਪਰਮਾਤਮਾ ਨੂੰ ਨੇਤ ਨੇਤ ਭਾਵ ਬੇਅੰਤ ਬੇਅੰਤ ਕਹਿੰਦੇ ਹਨ। ਇਤਨੀਆਂ ਹੀ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਕਥਾ ਕਰਦਿਆਂ, ਪਾਠ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।